ਸਰਦਾਰ Navjot Singh Sidhu ਦਾ ਪਾਕਿਸਤਾਨ ਪ੍ਰੇਮ ਦੇਸ਼ ਦੇ ਉਹਨਾਂ ਜਵਾਨਾਂ ਦੀਆਂ ਸ਼ਹਾਦਤਾਂ ਦੇ ਜ਼ਖਮਾਂ ਤੇ ਨਮਕ ਛਿਣਕ ਰਿਹਾ। ਇੱਕ ਪਾਸੇ ਬੇਟੇ ਸ਼ਹਾਦਤਾਂ ਦੇ ਰਹੇ ਦੇਸ਼ ਦੀ ਰੱਖਿਆ ਵਾਸਤੇ ਔਰ ਦੂਜੇ ਪਾਸੇ ਪਾਕਿਸਤਾਨ ਦਾ ਵਕੀਲ ਬਣ ਕੇ ਸਾਹਮਣੇ ਆਏ Navjot Singh Sidhu, ਉਹਨਾਂ ਦੇ ਜ਼ਖਮਾਂ ਤੇ ਨਮਕ ਛਿਣਕ ਰਹੇ। ਸਿੱਧੂ ਸਾਹਿਬ, ਤੁਸੀਂ ਕਹਿ ਰਹੇ ਹੋ ਕਿਸੇ ਆਤੰਕਵਾਦ ਦਾ ਕੋਈ ਦੇਸ਼ ਨਹੀਂ ਹੁੰਦਾ। ਮੈਂ ਤੁਹਾਨੂੰ ਪੁੱਛਣਾ ਚਾਹਨਾ ਸਿੱਧੂ ਸਾਹਿਬ, ਇਸ ਜਿਹੜੇ ਲੋਕਾਂ ਨੇ ਬਲਾਸਟ ਕੀਤੇ ਨੇ, ਇਹ ਹਥਿਆਰ ਇਹਨਾਂ ਕੋਲ ਕਿੱਥੋਂ ਆਏ? ਇਹ ਬਾਰੂਦ ਕਿੱਥੋਂ ਆਇਆ? ਇਹਨਾਂ ਨੂੰ ਟ੍ਰੇਨਿੰਗ ਕਿਹਨੇ ਦਿੱਤੀ? ਟ੍ਰੇਨਿੰਗ ਸੈਂਟਰ ਕਿੱਥੇ ਚੱਲ ਰਹੇ ਨੇ? ਕਿਉਂ ਬਚਾਉਣਾ ਚਾਹ ਰਹੇ ਆ ਪਾਕਿਸਤਾਨ ਨੂੰ? ਕਿਉਂ ਪਾਕਿਸਤਾਨ ਦੇ ਅਸੀਂ ਵਕੀਲ ਬਣ ਗਏ ਆ? ਤੁਹਾਡੇ ਮੂੰਹੋਂ ਘਟਦੀ ਨਹੀਂ ਗੱਲ ਕਿ ਮੇਰਾ ਯਾਰ ਇਮਰਾਨ ਖਾਨ ਜੀਵੇ, ਪਾਕਿਸਤਾਨ ਜੀਏ, ਇਹੋ ਜਿਹੇ ਬਿਆਨ ਜਾਰੀ ਕਰ ਰਹੇ ਹੋ ਔਰ ਉਸ ਪਾਕਿਸਤਾਨ ਦੇ ਹੱਕ 'ਚ ਗੱਲਾਂ ਕਰ ਰਹੇ ਹੋ ਤੁਸੀਂ। ਇਹ ਜਿੰਨੇ ਜਵਾਨ ਸ਼ਹੀਦ ਹੋਏ ਨੇ, ਉਹਨਾਂ ਨੂੰ ਬਾਰੂਦ ਜਿੰਨਾ ਤੁਸੀਂ ਜੱਫੀ ਪਾਈ ਸੀ ਬਾਜਵਾ, ਉਹਦੀ ਆਈਐਸਆਈ ਨੇ ਦਿੱਤਾ ਹੈ। ਟ੍ਰੇਨਿੰਗ ਉਹਦੀ ਆਈਐਸਆਈ ਨੇ ਦਿੱਤਾ ਜਿੰਨਾ ਤੁਸੀਂ ਜੱਫੀ ਪਾ ਕੇ ਆਏ ਸੀ। ਜਿਹਨੂੰ ਤੁਸੀਂ ਜੀਵੇ ਮੇਰਾ ਯਾਰ ਜੀਵੇ ਕਹਿੰਦੇ ਹੋ, ਉਹਨੇ ਟੈਰਰਿਸਟ Punjab 'ਚ, ਜੰਮੂ ਕਸ਼ਮੀਰ 'ਚ ਬਾਰਡਰ ਤੇ ਭੇਜੇ ਨੇ, ਜਿਹੜੇ ਅੱਜ ਘਟਨਾਵਾਂ ਕਰ ਰਹੇ ਨੇ। ਅੱਜ ਉਹ ਲਾਸ਼ਾਂ ਤੁਹਾਨੂੰ ਪੁੱਛ ਰਹੀਆਂ ਸ਼ਹੀਦਾਂ ਦੀਆਂ, ਉਹਨਾਂ ਦੀਆਂ ਚਿਤਾਵਾਂ ਪੁੱਛ ਰਹੀਆਂ, ਉਹਨਾਂ ਦੇ ਪਰਿਵਾਰ ਦੇ ਅਥਰੂ ਪੁੱਛ ਰਹੇ ਨੇ ਕਿ ਸਿੱਧੂ ਸਾਹਿਬ ਬਸ ਕਰੋ, ਪਾਕਿਸਤਾਨ ਪ੍ਰੇਮ ਬਸ ਕਰੋ ਔਰ ਮਾਫੀ ਮੰਗੋ ਦੇਸ਼ ਕੋਲੋਂ ਕਿ ਤੁਸੀਂ ਪਾਕਿਸਤਾਨ ਦੇ ਹੱਕ 'ਚ ਬੋਲ ਰਹੇ ਹੋ। ਔਰ congress ਵੀ ਸਪਸ਼ਟ ਕਰੇ, Captain Amarinder singh ਵੀ ਸਪਸ਼ਟ ਕਰਨ ਕਿ ਜਿਹੜਾ Navjot Singh Sidhu ਦਾ ਬਿਆਨ ਹੈ, ਕਿਆ ਉਹ Punjab ਦੀ congress ਦੀ Captain Amarinder singh ਸਰਕਾਰ ਦਾ ਆਫੀਸ਼ੀਅਲ ਬਿਆਨ ਹੈ? ਔਰ congress ਵੀ ਸਪਸ਼ਟ ਕਰੇ ਕਿ Navjot Singh Sidhu ਦਾ ਜਿਹੜਾ ਪਾਕਿਸਤਾਨ ਪ੍ਰੇਮ ਹੈ, ਇਹ congress ਦੀ ਪਾਲਿਸੀ ਹੈ। ਮੈਂ ਇਸ ਵਿਸ਼ੇ ਤੇ Politics ਨਹੀਂ ਕਰਨਾ ਚਾਹੁੰਦਾ ਸੀ। ਅੱਜ ਦੀ ਇੰਨੀ ਦੁਖਦ ਘਟਨਾ ਹੈ, ਦਿਲ 'ਚ ਦਰਦ ਹੈ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਸੀ ਮਰਹਮ ਲਗਾਈਏ, ਪਰ ਅਸੀਂ ਨਮਕ ਨਮਕ ਛਿਣਕਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਹੁਤ ਦੁੱਖ।
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।